ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਸਵਾਗਤ ਹੈ ਸਾਰੇ ਵੀਰਾਂ ਭੈਣਾਂ ਦਾ। ਤੇ ਸਵੇਰੇ ਦੇ ਕੁਝ ਕੰਮ ਕਰ ਲਏ ਤੇ ਬਾਕੀ ਦੀਵਾਲੀ ਦੀਆਂ ਸਫਾਈਆਂ ਚੱਲੀ ਜਾਂਦੀਆਂ ਨੇ। ਮੈਂ ਕਿਹਾ ਚਲੋ ਮੈਂ ਅਚਾਰ ਪਾਉਣ ਲੱਗਣਾ, ਅਚਾਰ ਪਾ ਦਾਂ। ਤੇ ਔਲਿਆਂ ਦੇ ਮਿਰਚਾਂ ਆਦਾ। ਲਓ ਜੀ, ਔਲੇ ਉਬਾਲ ਕੇ ਰੱਖੇ ਹੋਏ ਨੇ ਸੁਕਾ ਕੇ, ਤੇ ਮਿਰਚਾਂ ਤੇ ਆਦਾ ਲੂਣ ਲਾਇਆ, ਤੇ ਇੱਧਰ ਦਾਲ ਭਿਉਂ ਕੇ ਰੱਖੀ ਹੋਈ ਆ, ਦਾਲ ਬਣਾਉਣੀ ਆ। ਤੇ ਆਹ ਕੁਛ ਔਲੇ ਐਕਸਟਰਾ ਨੇ, ਇਹਨਾਂ ਨੂੰ ਵੀ ਅਚਾਰ ਬਣਾਉਣਾ। ਹਜੇ ਸੰਦੀਪ ਲੱਗੇ ਹੋਏ ਨੇ ਮਿੱਟੀ ਚੱਕਣ ਉਧਰ, ਤੇ ਉਹਨਾਂ ਦਾ ਆਰਡਰ ਆਇਆ, ਕਹਿੰਦੇ ਚਾਹ ਬਣਾ ਦਿਓ। ਮੈਂ ਹੁਣ ਪਹਿਲਾਂ ਚਾਹ ਕਰਦਾ ਸੰਦੀਪ ਵਾਸਤੇ, ਤੇ ਚਾਹ ਬਣਾ ਕੇ ਕਹਿੰਦੇ ਕੰਮ ਹੋ ਜੂ ਵਧੀਆ। ਥੋੜੀ ਜਿਹੀ ਚਾਹ ਬਣਾਉਣੀ ਆ ਬਸ, ਉਹੀ ਪੀਣਗੇ, ਮੈਂ ਤਾਂ ਚਾਹ ਪੀਣੀ ਨਹੀਂ ਹੈਗੀ। ਤੇ ਫੇਰ ਮੈਂ ਅਚਾਰ ਬਣਾਉਂ ਉਸ ਤੋਂ ਬਾਅਦ। ਡੱਬੇ ਮੈਂ ਧੋ ਕੇ ਧਰ ਲਏ ਸੀ ਅਚਾਰ ਵਾਲੇ, ਕਿਉਂ ਵਿੱਚ ਆਇਆ ਫਿਰ ਵੀ ਚੱਲ ਵਿੱਚ ਦੀ ਇਹ ਵੀ ਅਚਾਰਾਂ ਦਾ ਕੰਮ ਕਰ ਦਈਏ। ਤੇ ਬਸ ਸਾਰਾ ਕੁਝ ਇਕੱਠੇ ਹੀ ਚੱਲੀ ਜਾਂਦਾ। ਉਧਰ ਜਸਨੀਤ ਲੱਗਿਆ ਹੋਇਆ ਆਪਦੀਆਂ ਖੇਡਾਂ ਕਰਨ। ਲਓ ਜੀ, ਚਾਹ ਪੀ ਲਓ। ਗਰਮੀ ਕਿੰਨੀ ਲੱਗਦੀ ਅੱਜ, ਹਨਾ? ਜਸਨੀਤ, ਦੇਖ ਲੈ ਕਿੰਨਾ ਖਲਾਰਾ ਪਾਤਾ ਇੱਧਰ ਮੰਜੇ ਤੇ।
ਸਾਰਾ ਕੁਝ।
ਸਾਰਾ ਸਮਾਨ। ਹੁਣ ਇਹਨੂੰ ਤਾਂ ਮੌਜਾਂ ਲੱਗੀਆਂ ਪਈਆਂ ਨੇ।
ਇਹ ਤਾਂ ਆ ਵੀ ਤੋੜਤਾ।
ਕੀ ਆਹ ਟ੍ਰਾਈਪੋਡ?
ਹਾਂ।
ਟ੍ਰਾਈਪੋਡ ਤਾਂ ਪਹਿਲਾਂ ਹੀ ਹੋਇਆ ਪਿਆ। ਆ ਫੜਿਓ ਚਾਹ। ਪਹਿਲੇ ਹੀ ਵਿਚਾਰੇ ਤੇ ਇੰਨਾ ਦਿੱਤਾ। ਜਸਨੀਤ, ਕੀ ਕਰਦਾ ਫਿਰਦਾ? ਟ੍ਰਾਈਪੋਡ ਤੋੜਤਾ।
ਕਿਹਨੇ ਕਿਹਨੇ ਤੋੜਿਆ ਬਈ?
ਲਓ ਜੀ, ਅਚਾਰ ਪਾਉਣ ਵਾਸਤੇ ਕੁਛ ਔਲੇ ਨੂੰ ਤਾਂ ਉਦਾਂ ਉਬਾਲ ਕੇ ਪਾਉਂਗੀ, ਕੁਛ ਐਵੇਂ ਨਾ ਆ ਫੌਗ ਜੇ ਨਾਲ ਇਹਨਾਂ 'ਚ ਆਹ ਕਰਕੇ ਮੈਂ ਕਿਹਾ ਇਸ ਤਰ੍ਹਾਂ ਪਾ ਦੂੰ, ਦੋ ਤਰ੍ਹਾਂ ਪਾ ਦੂੰ ਇਹਨਾਂ ਦਾ ਅਚਾਰ। ਤੇ ਬਸ ਫਿਰ ਪਾਉਣ ਲੱਗਦੇ ਆ ਅਚਾਰ। ਇਹਦੇ ਨਾਲ ਆਹ ਕਰ ਦਿੰਦੀ ਆ ਇਸ ਤਰ੍ਹਾਂ, ਫਿਰ ਛੇਤੀ ਉਹ ਹੋ ਜਾਂਦੇ ਨੇ, ਨਾਲੇ ਲੂਣ ਮਿਰਚਾਂ ਵਧੀਆ ਅੰਦਰ ਚਲੇ ਜਾਂਦਾ, ਵਧੀਆ ਬਣ ਜਾਂਦਾ ਅਚਾਰ। ਲਓ, ਇੰਨਾ ਕੁ ਤੇਲ ਲਿਆ ਤੇ ਕੁਛ ਮਿਰਚਾਂ ਫਰਾਈ ਕਰੂੰ, ਕੁਛ ਸਿਰਕੇ 'ਚ ਪਾਉਂ। ਮਿਰਚਾਂ ਤੇ ਅੱਧਾ ਸਿਰਕੇ 'ਚ ਪਾਉਂ। ਆਹ ਉਬਾਲੇ ਹੋਏ ਔਲੇ ਨੇ, ਆਹ ਜਿਹੜੇ ਉਹ ਇਹਦੇ ਵਿੱਚ ਮਤਲਬ ਉਹ ਕਰੇ ਨੇ, ਉਹਦੇ ਨਾਲ ਫੌਗ ਨਾਲ ਇਸ ਤਰ੍ਹਾਂ ਕੱਟ ਜੇ ਲਾਏ ਨੇ, ਤੇ ਇਹ ਸਾਰੇ ਦੋਨੇ ਇਕੱਠੇ ਪਾਉਂ ਇੱਕ ਇੱਕ ਜਗ੍ਹਾ ਤੇ। ਇਹਨਾਂ ਨੂੰ ਪਹਿਲਾਂ ਫਰਾਈ ਕਰ ਲਾਂਗੇ। ਬਸ ਤੇਲ ਮਾੜਾ ਜਿਹਾ ਗਰਮ ਹੋ ਜਾ। ਲਓ ਜੀ, ਤੇਲ ਪੂਰਾ ਹੋ ਗਿਆ ਗਰਮ। ਹੁਣ ਪਹਿਲਾਂ ਆਹ ਵਾਲੇ ਔਲੇ ਪਾ ਲਾਂਗੇ ਜਿਹੜੇ ਨਹੀਂ ਉਬਾਲੇ ਹੋਏ। ਇਹਨੂੰ ਕੁਛ ਟਾਈਮ ਜਿਹੜਾ ਸੇਕ ਜਿਹਾ ਲੱਗ ਜੂ।
ਲਓ ਜੀ, ਔਲੇ ਆਪਣੇ ਪੱਕਣ ਲੱਗ ਗਏ। ਮੈਂ ਉਹਨਾਂ 'ਚ ਜਿਹੜਾ ਸਿਰਕੇ ਵਾਲਾ ਅਚਾਰ ਆ ਉਹ ਪਾ ਦਿੰਦੀ ਆ। ਇੰਨੀਆਂ ਕੁ ਮਿਰਚਾਂ ਤਾਂ ਨਾ ਫਰਾਈ ਕਰ ਲਾਂਗੇ, ਕੁਛ ਮੈਂ ਸਿਰਕੇ 'ਚ ਪਾਉਂ, ਜ਼ਿਆਦਾ ਸਿਰਕੇ ਵਾਲੀਆਂ ਲਾਈਕ ਕਰਦੇ ਨੇ। ਤੇ ਆਹ ਔਲਿਆਂ 'ਚ ਪਾ ਦੂੰਗੀ, ਆਹ ਸਿਰਕੇ 'ਚ ਪਾਉਂ ਇੰਨੀਆਂ ਅੱਧ ਤੇ ਮਿਰਚਾਂ। ਬਸ ਇੰਨੇ ਔਲੇ ਪੱਕਦੇ ਪੱਕਦੇ ਮੈਂ ਉਹ ਅਚਾਰ ਪਾ ਦਿੰਦੀ ਹਾਂ। ਆ ਦੇਖੋ, ਉਹ ਜਿਹੜੇ ਨਾ ਵਿੱਚ ਇਹਨਾਂ 'ਚ ਉਹਦੇ ਨਾਲ ਫੌਗ ਨਾਲ ਸੁਰਾਖ ਜੇ ਮਾਰੇ ਨੇ, ਵਧੀਆ ਨਰਮ ਹੋਣ ਲੱਗ ਗਏ ਇਹ ਛੇਤੀ। ਲਓ ਜੀ, ਬਸ ਥੋੜੇ ਜਿਹੇ ਉਹ ਨੇ, ਛੇਤੀ ਫਰਾਈ ਹੋ ਗਏ। ਤੇ ਇਹ 'ਚ ਹਲਦੀ ਤੇ ਲੂਣ, ਤੇ ਕੁਛ ਹਲਦੀ ਤੇ ਲੂਣ, ਕੁਛ ਲੂਣ ਮੈਂ ਪਹਿਲਾਂ ਲਾ ਕੇ ਰੱਖਤਾ ਸੀ ਇਹਨਾਂ ਨੂੰ ਤਿਆਰ ਕਰਕੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ।
ਔਲੇ ਬਣਾਉਣੇ ਨੇ ਮਿਰਚਾਂ?
ਹਾਂਜੀ।
ਔਲੇ ਬਣਾਉਣੇ ਆ?
ਔਲੇ ਵੀ ਮਿਰਚਾਂ ਵੀ, ਨਾਲ ਤਾਂ ਫਰਾਈ ਕਰੇ ਹੋਏ ਤੇ ਨਾਲੇ ਸਿਰਕੇ ਵਾਲੇ। ਮੈਂ ਕਿਹਾ ਇਹ ਕੰਮ ਨਿਬੇੜਦਾ ਅਚਾਰਾਂ ਦਾ, ਫਿਰ ਦਾਲ ਧਰਨੀ ਆ ਹਜੇ। ਆਹੀ ਕੰਮ ਨਹੀਂ ਰਸੋਈ ਦੇ ਹੋਣ ਦਿੰਦੇ। ਅਦਰਕ ਤਾਂ ਮੈਂ ਸਿਰਕੇ 'ਚ ਹੀ ਪਾਉਂਗੀ ਉਹ।
ਹਾਂ ਹਾਂ, ਅਦਰਕ ਪਈ ਹੁੰਦਾ, ਟੇਸਟ ਸਿਰਕੇ ਵਾਲੇ ਹੀ ਲੱਗਦਾ ਯਾਰ।
ਸਿਰਕੇ 'ਚ ਹੀ ਪਾਉਂ। ਲਓ ਜੀ, ਇਹ ਵੀ ਆਪਣੇ ਬਸ ਥੋੜੇ ਜਿਹੇ ਕੱਚ ਆ ਇਹਨਾਂ 'ਚ, ਫਿਰ ਉਬਾਲੇ ਹੋਏ ਤੇ ਮਿਰਚਾਂ ਬਾਅਦ 'ਚ ਪਾਵਾਂਗੇ, ਕਿਉਂਕਿ ਇਹ ਬਿਨਾਂ ਉਬਾਲੇ ਹੋਏ ਔਲੇ ਪਾਏ ਨੇ ਮੈਂ ਨਾਲ। ਤੇ ਆ ਵੀ ਰਲਾ ਲਿਆ। ਇਹਨਾਂ ਨੂੰ ਹੁਣ ਡੱਬੇ 'ਚ ਭਰ ਦਿੰਦੇ ਆ। ਇਹ 'ਚ ਲੂਣ ਤੇ ਹਲਦੀ ਦੋਨੇ ਚੀਜ਼ਾਂ ਰਲਾਈਆਂ ਨੇ। ਆਹ ਔਲੇ ਨਾ ਬਿਲਕੁਲ ਨਰਮ ਹੋ ਗਏ ਹੁਣ, ਮਤਲਬ ਥੋੜੇ ਜਿਹੇ ਤਾਂ ਹਾਰਡ ਰੱਖੇ ਨੇ, ਵੈਸੇ ਵਧੀਆ ਹੋ ਗਏ। ਹੁਣ ਆਹ ਮਿਰਚਾਂ ਤੇ ਆਹ ਔਲੇ ਵੀ ਵਿੱਚ ਪਾਉਣੇ ਨੇ। ਆਹ ਮੈਂ ਬਾਕੀ ਡੱਬੇ 'ਚ ਪਾਤੇ। ਮਿਰਚਾਂ ਪਾ ਦੇ, ਮਿਰਚਾਂ ਵੀ ਫਰਾਈ ਹੋ ਜਾਣਗੀਆਂ। ਫਿਰ ਬਸ ਜਿਹੜੇ ਔਲੇ ਉਬਾਲ ਕੇ ਸੁਕਾਏ ਹੋਏ ਨੇ ਉਹ ਪਾ ਦਾਂਗੇ ਵਿੱਚ। ਹਾਂ, ਮੈਂ ਨਾ ਡੱਬਾ ਭਰਤਾ, ਇਹਨੂੰ ਹੁਣ ਐਂ ਬੰਦ ਕਰੂੰਗੀ ਹਜੇ ਕੁਛ ਘੰਟੇ ਨਾ, ਇਹਨੂੰ ਵੀ ਸਿਰਕਾ ਬਾਅਦ ਚ ਪਾਵਾਂਗੇ, ਚਾਹੇ ਸਵੇਰੇ ਪਾ ਦਈਏ। ਫਿਰ ਜਿਹੜੀ ਹਲਦੀ, ਲੂਣ, ਮਿਰਚ ਇਹਦੇ ਵਿੱਚ ਆਪਾਂ ਪਾਉਣੀ ਆ ਨਾ, ਉਹ ਚੰਗੀ ਤਰ੍ਹਾਂ ਰਸ ਜੂਗਾ। ਇਹਨੂੰ ਬੰਦ ਕਰ ਦੂੰ। ਇਹਨਾਂ ਨੂੰ ਮਾੜਾ ਜਿਹਾ ਹੈਗਾ ਅਚਾਰਾਂ ਦਾ ਕੰਮ ਕਰਦੀ ਹਾਂ ਹੁਣ। ਉਧਰ ਜਸਨੀਤ ਕਹਿੰਦਾ ਪਾਣੀ ਪੀਣਾ, ਪਾਣੀ ਪੀਣਾ। ਤੇ ਬਸ ਮੈਨੂੰ ਆਇਆ ਵੀ ਹੁਣ ਅਚਾਰਾਂ ਦਾ ਨਿਬੇੜ ਕੇ ਫਟਾਫਟ ਫਿਰ ਮੈਂ ਉਧਰ ਲੱਗਾ ਸਫਾਈਆਂ ਤੇ। ਅਚਾਰ ਹੁਣ ਪਾਉਣ ਵਾਲੇ ਰਹਿੰਦੇ ਸੀ, ਮੈਂ ਕਿਹਾ ਫਿਰ ਕੰਮ ਨੇ ਵਧੀਆ ਹੀ ਵਧੀ ਜਾਣਾ। ਆਹ ਤਾਂ ਨਰਮ ਹੀ ਨੇ ਉਬਾਲੇ ਹੋਏ ਔਲੇ ਤਾਂ ਬਿਲਕੁਲ। ਲਓ ਜੀ, ਬਸ ਥੋੜਾ ਬਿਲਕੁਲ ਸਿਮ ਤੇ ਕਰਿਆ ਹੋਇਆ ਮੇਰੇ ਗੈਸ ਵੀ, ਮਤਲਬ ਵੀ ਜ਼ਿਆਦਾ ਤੇਜ਼ ਨਹੀਂ ਕਰਿਆ ਹੋਇਆ। ਜੇ ਚੁੱਲ੍ਹੇ ਤੇ ਵੀ ਆਪਾਂ ਬਣਾਉਣੇ ਤਾਂ ਵੀ ਥੋੜੀ ਜਿਹੀ ਜਿਹੜੀ ਹੁੰਦੀ ਆ ਅੱਗ ਦੀ ਹਨਾ, ਸੇਕ ਘੱਟ ਹੀ ਰੱਖਣਾ ਚਾਹੀਦਾ ਆਪਾਂ ਨੂੰ ਅਚਾਰ ਪਾਉਣ ਟਾਈਮ, ਤੇ ਫਿਰ ਅਚਾਰ ਵਧੀਆ ਬਣਦੇ ਨੇ ਪੂਰੇ।
ਮਿਰਚਾਂ ਨਾ ਨਰਮ ਹੋਣ ਲੱਗ ਗਿਆ ਹੁਣ। ਆ ਦੇਖੋ, ਹੁਣ ਇਹਦੇ ਵਿੱਚ ਆਪਾਂ ਲੂਣ, ਮਿਰਚ, ਹਲਦੀ ਪਾ ਦਾਂਗੇ ਵੀ ਇਹਨੂੰ ਚੰਗੀ ਤਰ੍ਹਾਂ ਸੇਕ ਲੱਗ ਜੇ। ਤੇ ਕਿਉਂਕਿ ਫਿਰ ਉਹ ਔਲੇ ਪਾ ਕੇ ਕੜਾਹੀ ਜ਼ਿਆਦਾ ਭਰ ਜੂ। ਮੈਂ ਇਕੱਠਾ ਅਚਾਰ ਪਾਉਣ ਦੇ ਲਾਲਚ ਵੀ ਨਿਮੇੜਦਾ ਦੋਨੇ ਤਰ੍ਹਾਂ ਦਾ, ਨਹੀਂ ਮੈਂ ਅਲੱਗ-ਅਲੱਗ ਵੀ ਪਾ ਲੈਣੀ ਆ, ਉਬਾਲੇ ਹੋਏ ਦਾ ਅਲੱਗ, ਦੂਜੇ ਦਾ ਅਲੱਗ, ਪਰ ਹੁਣ ਇਹ ਸੇਮ ਹੀ ਕਰ ਲਏ ਮੈਂ। ਉਹਨਾਂ 'ਚ ਫੌਗ ਨਾਲ ਕੱਟ ਜੇ ਪਾਤੇ ਤੇ ਉਹ ਹੋ ਗਈ। ਹੁਣ ਹਲਦੀ ਤੇ ਮਿਰਚ, ਥੋੜੀ ਜਿਹੀ ਮਿਰਚ ਪਾਤੀ, ਲੂਣ ਪਾਤਾ ਤੇ ਹੁਣ ਥੋੜੀ ਜਿਹੀ ਦੇਗੀ ਮਿਰਚ ਵੀ ਪਾ ਦੂੰ, ਕਿਉਂਕਿ ਫਿਰ ਉਹਦੇ ਨਾਲ ਇਹ ਹੈ ਵੀ ਇਹਦਾ ਕਲਰ ਸੋਹਣਾ ਆ ਜਾਂਦਾ ਹੁੰਦਾ। ਤੇ ਇਹ ਥੋੜੀ ਜਿਹੀ ਇੰਨੀ ਕੁ ਇਹ ਪਾਤੀ ਦੇਗੀ ਮਿਰਚ ਤੇ ਅਚਾਰ ਬਸ ਆਪਣਾ ਬਣਿਆ ਹੀ ਪਿਆ। ਵਾਓ, ਹੁਣ ਆਹ ਔਲੇ ਪਾ ਦਿੰਦੇ ਆ ਵਿੱਚ, ਉਬਾਲ ਕੇ ਸੁਕਾ ਕੇ ਰੱਖੇ। ਬਸ ਇਹਨਾਂ ਦਾ ਇਹ ਹੁੰਦਾ ਵੀ ਪਾਣੀ ਚੰਗੀ ਤਰ੍ਹਾਂ ਸੁੱਕ ਜੇ, ਫਿਰ ਅਚਾਰ ਜਮਾ ਬਿਲਕੁਲ ਖਰਾਬ ਨਹੀਂ ਹੁੰਦਾ ਹੈਗਾ। ਤੇ ਹੁਣ ਮੈਂ ਇਹਨਾਂ ਨੂੰ ਮਿਕਸ ਕਰ ਦਿੰਦੀ ਆ। ਲਓ ਜੀ, ਆਪਣਾ ਅਚਾਰ ਆ ਜਿਹੜਾ ਬਣ ਕੇ ਹੋ ਗਿਆ ਰੈਡੀ। ਤੇ ਦੇਖੋ, ਦੋਨੇ ਤਰ੍ਹਾਂ ਦੇ ਔਲੇ, ਉਬਾਲੇ ਹੋਏ ਵੀ ਤੇ ਦੂਸਰੇ ਵੀ, ਤੇ ਇਕੱਠੀ ਪਾਤੀ ਮੈਂ ਅੱਜ। ਅੱਗੇ ਮੈਂ ਅਲੱਗ-ਅਲੱਗ ਡੱਬਿਆਂ 'ਚ ਪਾ ਦਿੰਦੀ ਹੁੰਨੀ ਆ, ਕਿਉਂਕਿ ਜਿਹੜੇ ਹੁੰਦੇ ਨੇ ਆਪਾਂ ਦੂਸਰੇ ਪਾਉਣੇ, ਉਹ ਥੋੜੇ ਜਿਹੇ ਹਾਰਡ ਰੱਖ ਲੈਂਦੀ ਆ। ਉਬਾਲੇ ਹੋਏ ਇਹ ਹੁੰਦਾ ਵੀ ਉਹਦੀ ਖਾਣ ਵਾਸਤੇ ਤਿਆਰ ਹੋ ਗਏ, ਪਰ ਅੱਜ ਦੋਨੇ ਉਹਦੀ ਤਿਆਰ ਹੋ ਗਏ। ਕੱਟ ਮਾਰ ਕੇ ਪਾਏ ਨੇ ਨਾਲ। ਤੇ ਮਿਰਚ ਮੈਂ ਇਹ 'ਚ ਪਾਈ ਆ, ਵੈਸੇ ਜ਼ਿਆਦਾ ਮਿਰਚ ਮੈਂ ਇਹ 'ਚ ਪਾਈ ਆ ਸਿਰਕੇ 'ਚ, ਵੀ ਆਦਾ ਤੇ ਮਿਰਚ ਜ਼ਿਆਦਾ ਇਹ ਲਾਈਕ ਕਰਦੇ ਨੇ। ਚਲੋ ਜੀ, ਬਸ ਹੁਣ ਇਹਨਾਂ ਨੂੰ, ਲਓ ਜੀ, ਬਸ ਇਹਨੂੰ ਹੁਣ ਠੰਡਾ ਹੋ ਗਿਆ ਜਦ ਫਿਰ ਇਹਨੂੰ ਡੱਬਿਆਂ 'ਚ ਭਰ ਦਾਂਗੇ। ਰੈਡੀ ਹੋ ਗਿਆ ਬਿਲਕੁਲ। ਬਹੁਤ ਸੋਹਣੀ ਸੋਹਣੀ ਖੁਸ਼ਬੂ ਆਉਣ ਲੱਗ ਗਈ ਅਚਾਰ ਦੀ। ਤੇ ਹੁਣ ਹੋਈ ਹੈ ਉਧਰ ਸਟਾਰਟ। ਹਜੇ ਕੜਾਹੀ 'ਚ ਪਿਆ ਰਹੂਗਾ, ਕੜਾਹੀ ਗਰਮ ਆ ਨਾ, ਤੇ ਫਿਰ ਠੰਡਾ ਹੋ ਜੂ, ਫਿਰ ਮੈਂ ਉਹ ਜਿਹੜੇ ਬਰਤਮਾਨ ਧੋਤੇ ਪਏ ਨੇ ਉਹਨਾਂ 'ਚ ਪਾ ਦੂੰਗੀ। ਅੱਜ ਮੈਂ ਅਚਾਰਾਂ ਦਾ ਕੰਮ ਕਰਿਆ, ਇੱਕ ਮੈਂ ਆਹ ਅੰਬ ਦਾ ਅਚਾਰ ਉਹ ਕਰਿਆ, ਮੈਂ ਕਿਹਾ ਵੀ ਸਫਾਈਆਂ ਸਫੂਈਆਂ ਲੱਗ ਜਾਗੇ। ਇਹਨੂੰ ਵੀ ਬਰਤਮਾਨ 'ਚ ਪਾ ਕੇ ਉਹ ਵੀ ਮੈਂ ਧੋਤਾ ਤੇ ਇਹ 'ਚ ਕੱਢਤਾ। ਬਾਕੀ ਫਿਰ ਹੁਣ ਸੈੱਟ ਹੋ ਜਾਣਗੇ ਸਾਰੇ, ਹਨਾ, ਸਫਾਈ ਹੋ ਗਈ। ਲਓ, ਬਸ ਕੜਾਹੀ ਗਰਮ ਹੈ, ਅਚਾਰ ਰੈਡੀ ਆ। ਚਲੋ ਜੀ, ਇਹ ਲਓ ਜੀ, ਬਣ ਕੇ ਹੋ ਗਿਆ ਰੈਡੀ। ਆ ਹੋ ਗਿਆ ਮਿਰਚ ਦਾ ਤੇ ਇਹ ਚ ਮੈਂ ਮੈਂਗੋ ਦਾ ਅਚਾਰ ਕੱਢਿਆ। ਲਓ ਜੀ, ਅਚਾਰ ਪਾਉਣ ਤੋਂ ਬਾਅਦ ਹੁਣ ਮੈਨੂੰ ਐ ਹੋ ਗਿਆ, ਮੇਰੀ ਦਾਲ ਭਿਉਂਤੀ ਪਈ ਆ, ਮੈਂ ਕਿਹਾ ਦਾਲ ਧਰਨੀ ਹੈ, ਫਿਰ ਰਵਨੀਤ ਆਊਗੀ ਸਕੂਲੋਂ। ਅੱਜ ਇੱਥੇ ਹੀ ਬਣਾ ਦੂੰ ਦਾਲ ਅੰਦਰ ਹੀ। ਹੁਣ ਹਾਰੇ ਤੇ ਧਰਨ ਦਾ ਤਾਂ ਇੰਨਾ ਟਾਈਮ ਨਹੀਂ, ਕਿਉਂਕਿ ਮੇਰਾ ਉਧਰ ਸਫਾਈ ਦਾ ਕੰਮ ਵੀ ਵਿੱਚੋਂ ਵਿੱਚ ਨਾਲੋਂ ਨਾਲ ਕਰਦੀ ਆ। ਸੰਦੀਪ ਮਿੱਟੀ ਨੂੰ ਲੱਗੇ ਹੋਏ ਨੇ, ਮਿੱਟੀ ਡੇਗਦੇ ਨੇ ਉਧਰ, ਤੇ ਹੁਣ ਕੁੱਕਰ 'ਚ ਹੀ ਧਰ ਦਿੰਦੀ ਆ ਬਸ। ਫਿਰ ਤੜਕਾ ਤਿਆਰ ਕਰਕੇ ਤੜਕਾ ਲਾ ਲੂੰ। ਬਸ ਆਹੀ ਕੰਮ ਹੋਈ ਜਾਂਦੇ ਨੇ ਸਾਰਾ ਦਿਨ, ਰੋਟੀ ਟੁੱਕ ਦਾ ਹੋ ਜਾਂਦਾ। ਕਦੇ ਲੂਣ ਮੁੱਕ ਗਿਆ, ਕਦੇ ਮਿਰਚ। ਲਓ ਚੱਕੋ, ਮਿਰਚ ਇਹ ਚੋਂ ਵੀ ਖਤਮ ਆ, ਇਹ ਚੋਂ ਵੀ ਹੁਣ ਕੱਢ ਕੇ ਉਧਰੋਂ ਸੌਦਿਆਂ ਚੋਂ ਮਿਰਚਾਂ ਪਾਉਣੀਆਂ ਪੈਣਗੀਆਂ ਇਹ ਚ, ਤੇ ਫਿਰ ਟਿਕੂਗੀ ਦਾਲ।
ਲਓ ਜੀ, ਇਕੱਲੇ ਬੰਦੇ ਦੇ ਐਂ ਕੰਮ ਨਹੀਂ ਠੀਕ ਆਉਂਦੇ ਹੈਗੇ। ਮਿਰਚ ਹੈਗੀ ਆ, ਮੈਂ ਸੌਦੇ ਜਿਹੜੇ ਹੁੰਦੇ ਨੇ ਐਕਸਟਰਾ ਮੰਗਵਾ ਕੇ ਆ ਇਹੋ ਜਿਹੇ ਡੱਬਿਆਂ 'ਚ ਰੱਖ ਲੈਂਦੀ ਆ, ਤੇ ਫਿਰ ਇਹਨੂੰ ਜਿਹੜਾ ਸੈਲਫ ਤੇ ਕੰਟੇਨਰ ਪਿਆ ਉਹ ਭਰ ਕੇ ਰੱਖਦੇ ਆ, ਫਿਰ ਕਿਤੇ ਜਾ ਕੇ ਇਹ ਲੂਣ ਮਿਰਚ ਵਾਲੀ ਚ ਆਉਂਦੇ ਨੇ ਹਨਾ। ਰਸੋਈ ਦਾ ਇੱਕ ਜਾਣੇ ਦਾ ਕੰਮ ਤਾਂ ਨਿਬੜਦਾ ਹੀ ਨਹੀਂ ਹੈਗਾ, ਕਿੰਨਾ ਵੀ ਕਹੀਏ, ਕੋਸ਼ਿਸ਼ ਕਰਦੇ ਵੀ ਭੱਜ ਭੱਜ ਕੇ ਨਾਲ ਹੋਰ ਕੰਮ ਵੀ ਕਰਨੇ ਨੇ, ਪਰ ਕੀ ਕਰਿਆ ਜਾਵੇ। ਤੇ ਹੁਣ ਦਾਲ ਧਰਨ ਲੱਗੀ, ਦੇਖ ਲਓ ਹਜੇ ਆ ਮਿਰਚਾਂ ਮੁੱਕੀਆਂ ਪਈਆਂ ਸੀਗੀਆਂ। ਮੈਂ ਸੌਦੇ ਹੁਣ ਘੱਟ ਪਾਏ ਸੀ, ਮੈਂ ਕਿਹਾ ਚਲੋ ਡੱਬੇ ਡੁੱਬੇ ਸਾਫ਼ ਹੋਣਗੇ ਵੀ ਫੇਰ ਹੀ ਪਾਵਾਂ, ਭਰਾਂਗੇ ਇਹਨਾਂ 'ਚ। ਤੇ ਨਾਲੇ ਕੁਛ ਮੇਰਾ ਹੈਗਾ ਸੀ, ਮੈਂ ਕਿਹਾ ਜਿਵੇਂ ਆਹ ਜ਼ਿਆਦਾ ਪੁਰਾਣੇ ਜਿਹੇ ਨੇ ਇਹਨਾਂ ਨੂੰ ਚੇਂਜ ਕਰਾਂਗੀ। ਚਲੋ ਹੁਣ ਪਾ ਲੈਣੀ ਆ, ਇਹ 'ਚ ਹੀ ਪਾ ਲੈਣੀ ਆ ਮਿਰਚਾਂ। ਲਓ ਜੀ, ਦਾਲ ਧਰਤੀ, ਅਚਾਰ ਠੰਡਾ ਹੁੰਦਾ ਤੇ ਹੁਣ ਮੈਂ ਜਾਨੀ ਆ ਉਧਰ। ਬਸ ਜਾਣਾ ਵੀ ਕੀ ਕਰਨਾ ਹਨਾ, ਤੜਕਾ ਤਿਆਰ ਕਰੂੰਗੀ। ਤੇ ਮੈਨੂੰ ਐ ਚੁੱਲ੍ਹੇ ਨੂੰ ਮਿੱਟੀ ਲਾਉਣ ਵਾਲੀ ਪਈ ਹੈ, ਜਿਹੜਾ ਕੰਮ ਹੋ ਗਿਆ ਉਹੀ ਕਰ ਲੂੰ। ਹਜੇ ਮਸ਼ੀਨ 'ਚ ਕੁਛ ਕੱਪੜੇ ਕੱਢਣ ਵਾਲੇ ਪਏ ਨੇ ਤੇ ਅੰਦਰ ਲੱਗੀ ਹੋਈ ਆ ਮੈਂ ਸਾਫ ਸਫਾਈ ਨੂੰ। ਤੇ ਬਾਕੀ ਦੇਖਦੇ ਆ। ਬਸ ਹੁਣ ਇੱਕ ਵਾਰੀ ਇਹਦੀ ਵਿਸਲ ਜੀ ਸਹੀ ਵੱਜ ਜਾਊ ਤਾਂ ਮੈਂ ਘਿਓ ਦਾ ਚਮਚਾ ਪਾਤਾ ਸੀ, ਠੀਕ ਆ। ਆਹੀ ਵੱਡੀ ਟੈਨਸ਼ਨ ਹੁੰਦੀ ਹੈ ਨਾ ਕੁੱਕਰ 'ਚ ਦਾਲ ਧਰ ਕੇ ਵੀ ਸਹੀ ਉਹ ਹੋ ਜੇ। ਲਓ ਜੀ, ਸਵੇਰ ਦੇ ਕੰਮ ਕੰਮ ਕਰਦੇ ਕਰਦੇ ਬਸ ਅਚਾਰ ਬਣਾ ਕੇ ਰੱਖਿਆ ਪਿਆ ਸੀ, ਠੰਡਾ ਹੋ ਗਿਆ। ਫਿਰ ਮੈਂ ਉਧਰ ਲੱਗੀ ਹੋਈ ਸੀ ਸਾਫ ਸਫਾਈ ਨੂੰ ਤੇ ਨਾਲ ਲੱਗੀ ਮੈਂ ਰੋਟੀ ਬਣਾਉਣ। ਆਹੋ ਸੀਗਾ, ਹੁਣ ਮੈਂ ਕਿਹਾ ਅਚਾਰ ਪਾ ਦਾਂ ਡੱਬੇ 'ਚ ਜਮਾ। ਹਾਂਜੀ।
ਮੇਰੇ ਭੁਲੇਖਾ ਲੱਗਿਆ, ਮੈਂ ਰੋਟੀ ਤਾਂ ਖਾ ਤਾਂ ਲਈ।
ਨਹੀਂ, ਰੋਟੀ ਤਾਂ ਖਾ ਲਈ, ਅਚਾਰ ਰਹਿੰਦਾ ਸੀ ਮੇਰਾ ਪਾਉਣ ਵਾਲਾ, ਮੈਂ ਹੀ ਢੱਕਤਾ ਸੀ ਜਦ ਗਰਮ ਸੀਗਾ ਤੇ ਬਹੁਤ ਵਧੀਆ ਬਣ ਗਿਆ ਅਚਾਰ। ਉਹ ਔਲੇ ਵੀ ਜਿਨ੍ਹਾਂ ਦੇ ਵਿੱਚ ਉਹ ਕਰਿਆ ਨਾ ਉਹਦੇ ਨਾਲ, ਉਹ ਵੀ ਵਧੀਆ ਉਹ ਹੋ ਗਏ, ਵਧੀਆ ਲੂਣ ਮਿਰਚ ਅੰਦਰ ਤੱਕ ਚਲੇ ਗਏ, ਇੱਕ ਸੇਮ ਹੀ ਹੋ ਗਏ ਇਹ ਉਬਾਲੇ ਹੋਏ ਵੀ ਤੇ ਦੂਜੇ ਵੀ। ਉਹ ਕਰ ਲੈਨੇ ਆ ਹੁਣ। ਹੁਣ ਤਾਂ ਦੀਵਾਲੀ ਕਰਕੇ ਬਸ ਸਾਰਿਆਂ ਦਾ ਆਂਦਾ, ਇਹੋ ਜਿਹੇ ਵੇਲੇ ਨੂੰ ਤਾਂ ਜਮਾ ਥੱਕ ਥੱਕ ਕੇ ਚੂਰ ਚੂਰ ਹੋ ਜਾਂਦੇ ਆ, ਕੁਛ ਨਹੀਂ ਪਤਾ ਲੱਗਦਾ ਕੀ ਕਰੀਏ।
ਥੱਕ ਕੇ ਤਾਂ ਸਵੇਰੇ
ਜਮਾ ਐ ਆ, ਕਿਉਂਕਿ ਹੁਣ ਜਿਹੜੇ ਕੰਮ ਸਵੇਰ ਦੇ ਆ, ਫਿਰ ਆਏਂ ਹੋ ਜਾਂਦਾ ਆ ਵੀ ਲਾਲਚ। ਤੇ ਚਲ ਅੱਜ ਇੰਨਾ ਕੁ ਹੋ ਗਿਆ, ਸੜਕਾਂ ਦੇ ਬਾਹਰ ਨਾ ਪਾਣੀ ਛਿੜਕ ਗਏ, ਨਹੀਂ ਤਾਂ ਇੰਨਾ ਐ ਹੁੰਦਾ ਜਦੋਂ ਦੇਖਦੇ ਆ ਇੰਨੀ ਇੰਨੀ ਧੂੜ ਉੱਡਦੀ, ਇੰਨੀ ਜ਼ਿਆਦੇ ਐ ਹੁੰਦਾ ਸੀਗਾ।
ਦੂਰ ਤੱਕ ਸੁੱਕ ਕੇ ਗਏ ਨੇ ਉਹ।
ਹਾਂ, ਉਹ ਪਾਣੀ ਜੇ ਉਹ ਰੋਜ਼
ਜੌੜਾ ਕੇਲਾ ਤੂੰ ਖਾਏਂਗਾ? ਜੌੜੇ ਕੇਲੇ ਰਵਨੀਤ ਲਈ ਲੈ ਕੇ ਆਇਆ ਸੀ ਮੈਂ, ਜੌੜੇ ਨੇ ਇਹ, ਦੇਖੀ।
ਹਾਂ।
ਖਾਏਂਗਾ?
ਇੱਕ ਮੇਰਾ ਹਾਂ, ਇਹ ਸੀ।
ਇੱਕ ਕੱਲ੍ਹ ਸੀ। ਐਂ ਜੌੜੇ ਹੋ ਜਾਂਦੇ ਨੇ, ਦੇਖੀ।
ਰਵਨੀਤ ਛੋਟਾ ਹੁੰਦਾ ਕਹਿੰਦਾ ਹੁੰਦਾ, ਮੈਂ ਜੁੜਵਾ ਜੁੜਵਾ ਕੇਲੇ ਖਾਣੇ
ਹੁਣ ਤਾਂ ਇਹ ਕਿਲੋਆਂ 'ਚ ਆਉਣ ਲੱਗ ਗਏ।
ਹਾਂ, ਉਦੋਂ ਦਰਜਨ।
ਅੱਗੇ ਦਰਜਨ ਚ ਗਿਣੇ ਜਾਂਦੇ ਫਿਰ ਇਹ।
ਜਦ ਰਵਨੀਤ ਛੋਟਾ ਹੁੰਦਾ ਸੀ, ਉਦੋਂ ਤਾਂ ਕੇਲੇ ਐ ਮਿਲਦੇ ਹੁੰਦੇ ਸੀ ਰਵਨੀਤ, ਵੀ ਜਿਵੇਂ 12 ਕੇਲੇ ਮਿਲਦੇ ਹੁੰਦੇ ਸੀ, ਜਿਵੇਂ 100 ਦੇ 12। ਹੁਣ ਤਾਂ ਹੁਣ ਕੋਈ ਵੀ ਨਹੀਂ ਇਹ ਗਿਣ ਕੇ ਦਿੰਦਾ ਹੋਣਾ।
ਬਸ ਉਦੋਂ ਦਰਜਨ ਕਹਿੰਦੇ ਹੁੰਦੇ, 50 ਰੁਪਏ ਦਰਜਨ, 60 ਰੁਪਏ ਦਾ।
ਹਾਂ, 50 ਰੁਪਏ, 100 ਰੁਪਏ, ਜਿਵੇਂ ਵੀ ਜਿਹੋ ਜਿਹਾ ਰੇਟ ਹੁੰਦਾ ਵੀ ਕੋਈ ਜਿਹੜਾ ਰੇਟ ਚੱਲਦਾ, ਜਿਵੇਂ ਹੁਣ 100 ਦੇ ਆਪਾਂ ਕਹਿੰਦੇ ਹਾਂ 2 ਕਿਲੋ, 3 ਕਿਲੋ, ਐ ਵੱਧਦੇ ਘਟਦੇ ਰਹਿੰਦੇ ਨੇ ਇਹ।
50 ਰੁਪਏ ਆਮ ਰਿਵਾਜ ਜਿਹਾ ਸੀ 50।
ਤੇ ਉਦੋਂ ਐ ਮਿਲਦੇ ਹੁੰਦੇ ਸੀਗੇ। ਹੁਣ ਮੇਰਾ ਸਾਰੇ ਕਿਲੋ ਚ ਦਿੰਦੇ ਨੇ ਹਨਾ।
ਹਾਂ, ਹੁਣ ਕਈ ਵਾਰੀ ਬਸ ਠੀਕ ਹੈ।
ਇਹ ਦਰਜਨ ਵਾਲਾ ਟ੍ਰੈਂਡ ਤਾਂ ਚੱਕਿਆ ਗਿਆ।
ਹਾਂ, ਹੁਣ ਬਸ ਮੇਨ ਯਾਨੀ 2 ਕਿਲੋ ਦਿੰਦੇ ਨੇ 100 ਦੇ ਕਈ।
ਨਹੀਂ, ਉਹ ਗੱਲ ਕਰੀ ਵੀ ਦਰਜਨ ਤਾਂ ਹੁੰਦੇ ਨੂੰ ਹਟ ਗਏ।
ਉਹ ਤਾਂ ਖਤਮ ਖਤਮ।
ਹਾਂ, ਇਹ ਕਹਿੰਦੀ ਸੀ ਹੁਣ ਤਾਂ ਸਾਰੇ ਹੀ ਦਿੰਦੇ ਨੇ। ਉਹ ਇੱਕ ਡੱਬਾ ਭਰ ਕੇ ਇੰਨਾ ਕਿ ਮੈਂ ਇਹ ਚ ਪਾ ਲਿਆ। ਮੈਂ ਕਿਹਾ ਚੱਲ ਪਹਿਲਾਂ ਆਹ ਖਾਧਾ ਜਾਊਗਾ, ਉਹ ਰੱਖ ਲਾਂਗੇ ਜੀ। ਫਿਰ ਸਾਰੇ ਨਹੀਂ ਉਹ ਹੁੰਦੇ, ਉਹ ਮੇਰੇ ਕੋਲ ਜਿਹੜੇ ਜ਼ਿਆਦਾ ਡੱਬੇ ਨੇ ਉਹ ਆਹੀ ਸਾਈਜ਼ ਦੇ ਨੇ, ਨਾਲ ਤੇ ਚੱਕਣੇ ਧਰਨੇ ਸੌਖੇ ਨੇ, ਹੌਲੇ ਹੁੰਦੇ ਨੇ ਨਾ। ਤੇ ਨਾਲੇ ਫਿਰ ਜੇ ਵੱਧ ਵੀ ਹੁੰਦਾ ਅਚਾਰ, ਪਹਿਲਾਂ ਇੱਕ ਵਰਤੇ ਜਾਂਦਾ, ਫਿਰ ਆਪਾਂ ਦੂਜਾ ਵਰਤ ਲੈਂਦੇ ਆ। ਤੇ ਅੱਜ ਮੈਂ ਪਾ ਲਈ ਅਚਾਰ ਦੇ ਢਾਈ ਡੱਬੇ ਪੈ ਗਏ। ਢਾਈ ਨਹੀਂ ਪਿਆ, ਅੱਧਾ ਤਾਂ ਹੋਇਆ ਨਹੀਂ ਹੈਗਾ, ਇੰਨਾ ਕੀ ਹੋਇਆ। ਤੇ ਆ ਹੋ ਗਿਆ ਸੈਕਿੰਡ ਵਾਲਾ, ਤੇ ਇੱਕ ਆ ਜਿਹੜਾ ਦਿਨੇ ਪਾਇਆ ਸੀਗਾ। ਦੇਖੋ, ਇਹ ਚ ਸਵੇਰੇ ਪਾਉਂਗੀ ਸਿਰਕਾ, ਸਿਰਕਾ ਪਾਉਣ ਵਾਲਾ ਰਹਿੰਦਾ ਫਿਰ, ਕਿਉਂ ਹਲਦੀ ਤੇ ਲੂਣ ਚੰਗੀ ਤਰ੍ਹਾਂ ਲੱਗ ਜੂ। ਆਹ ਵਾਲੇ ਰੱਖ ਲਏ ਵਾਲਾਂ ਤੇ ਲਾਉਣ ਵਾਸਤੇ ਨੇ। ਸੰਦੀਪ ਨੇ ਉਦੋਂ ਵੀ ਵੱਧ ਲੈ ਲਏ, ਤੇਰੇ ਪਾਪਾ ਨੇ ਔਲੇ। ਮੈਂ ਕਿਹਾ ਸੀ ਥੋੜੇ ਲੈ ਲਓ, ਥੋੜੇ ਲੈ ਲਓ। ਆਇਆ ਹੁਣ ਇੱਕ ਤਾਂ ਸਫਾਈ ਦਾ ਕੰਮ ਚੱਲਦਾ, ਹੁਣ ਕਿੱਥੇ ਉਹ ਹੁੰਦਾ, ਇੰਨਾ ਖੇਚਲ ਹੁੰਦੀ ਆ। ਚੱਲ ਜਦੋਂ ਹੁਣ ਲੈ ਲੈ, ਬਸ ਉਹੀ ਚੀਜ਼ ਹਾਲ ਖਰਾਬ ਕਰਨੀ ਆ।
ਉਹ ਮੈਂ ਲਾ ਦੂੰ।
ਇੱਥੇ ਰੱਖ ਦਿੰਦੇ ਆ, ਦੇਖਾਂਗੇ ਜਦੋਂ ਸਫਾਈ ਕਰਨੀ। ਤੇ ਚਲੋ ਜੀ, ਇੱਕ ਮੈਨੂੰ ਹੱਥ ਹੈ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ। ਹੱਸਦੇ ਰਹੋ, ਵਸਦੇ ਰਹੋ। Bye bye.